ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਜੀ Sunday ਤੇ ਜਾ ਰਹੇ ਹਾਂ ਅਸੀਂ ਮਾਰਕੀਟ, ਜਿੱਥੇ ਆਪਾਂ ਦਿੱਤਾ ਸੀ ਸਪਰੇਅ ਵਾਲਾ ਡਰਮ ਬਣਨਾ। ਤੇ ਆ ਹੈਗਾ ਆ ਉਹ ਬਾਈ ਦਾ ਚੇਲਾ ਤੇ ਆਪਣਾ ਮਿੱਤਰ ਨਾਲੇ। ਜਾ ਕੇ ਵੇਖਦੇ ਆਂ ਵੀ ਕੁਛ ਕੀਤਾ ਬਾਈ ਨੇ ਕਿ ਨਹੀਂ, ਬਣਾਇਆ ਕਿ ਨਹੀਂ। ਗਰਮੀ ਬਹੁਤ ਆ, ਮੀਂਹ ਪੈ ਨਹੀਂ ਰਿਹਾ ਕਿ ਫਸਲਾਂ ਮੱਚੀ ਜਾਂਦੀਆਂ ਆ, ਇਸ ਕਰਕੇ ਲੋਕ ਨਰਮੇ ਨੂੰ ਪਾਣੀ ਲਾਈ ਜਾਂਦੇ ਹੁਣ। ਸਵੇਰ ਦੇ ਅੱਠ ਵੱਜ ਗਏ ਆ, ਪਰ ਲੱਗਦਾ ਐਵੇਂ ਜਿਵੇਂ ਦੁਪਹਿਰ ਦੇ ਦੋ ਵਜੇ ਹੁੰਦੇ ਆ। ਬਹੁਤ ਹੀ ਜ਼ਿਆਦੀ ਗਰਮੀ ਹੋਣੀ ਹੋਈ ਪਈ ਹੈ ਯਾਰ, ਹਨਾ? ਸ਼ਹਿਰ ਆ ਗਿਆ ਹੈ ਜੀ, ਬਸ ਥੋੜੀ ਦੂਰੀ ਹੈ ਸ਼ਹਿਰ ਤੋਂ ਹੁਣ। ਆਇਆ ਜੀ ਧਾਨ ਮੰਡੀ, ਇੱਥੇ ਜ਼ਿਮੀਂਦਾਰ ਫਸਲਾਂ ਲੈ ਕੇ ਆਉਂਦੇ ਆ। ਅਜੇ ਯਾਰ ਕੁਝ ਵੀ ਨਹੀਂ ਖੁੱਲੀਆਂ ਸਾਰੀਆਂ ਦੁਕਾਨਾਂ, ਪਰ Sunday ਆ, ਬੰਦ ਹੀ ਪਈਆਂ ਆ। ਲਓ ਜੀ, ਹੁਣ ਇੱਧਰ ਮੋੜ ਲਿਆ ਆਪਾਂ ਤੇ ਵੇਖਦੇ ਆ ਦੁਕਾਨ ਖੁੱਲੀ ਆ ਕਿ ਨਹੀਂ ਖੁੱਲੀ ਗੀ। ਦੁਕਾਨ ਤਾਂ ਪਈ ਆ ਜੀ ਬੰਦ। ਚਲੋ ਵੇਟ ਕਰਦੇ ਆ ਮੁੰਡੇ ਦਾ। ਦੁਕਾਨ ਪਈ ਹੈ ਜੀ ਬੰਦ ਤੇ ਅਸੀਂ ਬਹਿੰਦੇ ਆ ਜੀ ਓਨਾ ਚਿਰ ਕੁਰਸੀ ਡਾਹ ਕੇ ਇੱਥੇ। ਆ ਗਿਆ ਜੀ ਬਾਈ, ਆ ਗਿਆ ਜੀ। ਉਸ ਤੋਂ ਬਾਅਦ ਆਪਾਂ ਆਏ ਆ ਜੀ ਮਾਰਕੀਟ ਤੇ ਗੁੜ ਵਾਲੀ ਚਾਹ ਬਣੀ ਜਾਂਦੀ ਆ। ਲੋ ਜੀ, ਬਾਈ ਕੋਲ ਪਹੁੰਚ ਗਏ ਆਪਾਂ ਤੇ ਬਾਈ ਹੁਣੀ ਕਰੀ ਜਾਂਦੇ ਰੰਗ ਸੰਦਾਂ ਨੂੰ। ਆ ਚੱਲੀ ਜਾਂਦੀ ਮਸ਼ੀਨ। ਬਹੁਤ ਵਧੀਆ ਚੀਜ਼ ਬਣਾਈ ਹੈ ਜੀ ਬਾਈ ਨੇ। ਆ ਹੈਗੇ ਜੀ ਮੂਲਚੰਦ ਜੀ।
ਆਪਾਂ ਦਿੱਤਾ ਸੀਗਾ ਜੀ ਡਰਮ ਤਿਆਰ ਕਰਨਾ ਤੇ ਡਰਮ ਆਪਣਾ ਆ ਪਿਆ ਬਾਹਰ, ਤੇ ਆਹ ਇਹਦਾ ਫਰੇਮ ਬਣਿਆ ਪਿਆ ਜੀ, ਤੇ ਆਹ ਪਿਆ ਪੰਪ। ਬਸ ਹੁਣ ਬਾਈ ਨੇ ਪੰਪ ਕੱਸ ਦੇਣਾ ਇਹਦੇ ਤੇ। ਡਰਾ ਜਿਹੜਾ ਫਰੇਮ ਆ, ਇੱਕ ਵਾਰੀ ਮੁੱਦਾ ਆ, ਇਹਦੇ ਉੱਤੇ ਦੋ ਨੂੰ ਸਟੈਂਡ ਕਰਨ ਵਾਸਤੇ ਵੀ ਲੱਗਣੀ ਆ। ਤੇ ਬਾਕੀ ਤੁਹਾਨੂੰ ਉਹ ਵੀ ਅਗਲੇ ਵਲੋਗ 'ਚ ਵਿਖਾ ਦਾਂਗੇ, ਚਲੋ, ਜਿਹੜਾ ਤਿਆਰ ਕਰਕੇ ਡਰਮ ਦੀ ਜਿਹੜੀ ਫਾਈਨਲ ਟੱਚਿੰਗ ਆਊਗੀ। ਬਹੁਤ ਹੀ ਵਧੀਆ ਟਰੀਟ ਕਰਦੇ ਆ ਬਾਈ ਹੁਣੀ। ਮੈਂ ਇਹਨਾਂ ਕੋ ਡਰਮ ਦੇ ਕੇ ਗਿਆ ਸੀ ਬਾਈ ਹੁਣਾਂ ਨੂੰ ਬਣਨਾ, ਤੇ ਥੋੜੇ ਦਿਨਾਂ 'ਚ ਹੀ ਬਾਈ ਨੇ ਤਿਆਰ ਕਰਤਾ। ਤੇ ਜੇ ਵੀ ਕਿਸੇ ਬਾਈ ਨੇ ਬਣਾਉਣਾ ਹੋਵੇ ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦਾ ਸਿੱਧਾ, ਆਪਾਂ ਨੰਬਰ ਵਗੈਰਾ ਪਾ ਦਾਂਗੇ ਜੀ। ਬਾਕੀ ਬਾਈ ਨਾਲ ਗੱਲ ਕਰਾਉਨੇ ਆ ਜੀ ਆਪਾਂ।
ਬਾਕੀ ਮੈਂ ਕਰਾਂਗਾ।
ਹੋਰ ਬਾਈ?
ਵਧੀਆ ਬਾਈ।
ਕਿਹੜੇ ਕਿਹੜੇ ਸੰਦ ਰੈਡੀ ਕਰਦੇ ਹੋ ਜੀ?
ਸਾਰੇ ਬਣਾਈ ਦੇ ਐਗਰੀਕਲਚਰ ਜਿੰਨੇ ਵੀ ਹੈਗੇ।
ਫੇਰ ਵੀ ਕੋਈ ਯੂਨੀਕ ਚੀਜ਼?
ਹਲ, ਟਰਾਲੀ, ਤਵੀਆਂ, ਕਲਟੀਵੇਟਰ ਸਭ ਬਣਾਈ ਦੇ ਆ। ਸਿੱਲਰ, ਬਿਜਾਈ ਸਿੱਲਰ।
ਅੱਛਾ, ਉਹ ਸਿਲਰ ਹੈ ਬਾਈ?
ਹਾਂ ਬਈ, ਸਿੱਲਰ।
ਢੋਲਕੀ ਜੀ ਕੀ ਲਾਈ ਆ ਯਾਰ ਉੱਤੇ?
ਇਹ ਢੋਲਕੀ ਦਾ ਯਾਰ ਹੁਣ ਅੱਡ ਅੱਡ ਡਿਮਾਂਡ ਹੁੰਦੀ ਹੈ ਸਾਰਿਆਂ ਦੀ। ਇਹ ਤਾਂ ਜਿਵੇਂ ਹੱਥ ਨਾਲ ਪੋਰ ਖਾਦ ਬੀਜਣਗੇ।
ਹਾਂ, ਅੱਛਾ, ਹੱਥ ਨਾਲ।
ਇੱਕ ਇਸ ਲੱਗਦੀ ਹੱਥ ਨਾਲ।
ਵੈਸੇ ਦੂਜੀ ਵੀ ਬਣ ਜਾਂਦੀ ਹੁੰਦੀ ਹੈ ਨਾ?
ਉਹ ਦੂਜੋ ਆਟੋਮੈਟਿਕ ਹੀ ਬਣ ਜਾਂਦੀ ਸੀ, ਉਹਦੇ ਅੱਗੇ ਪੌਣੀ ਲੱਗ ਜਾਂਦੀ ਹੈ।
ਅੱਛਾ ਅੱਛਾ, ਇਹ ਫਿਰ ਮਤਲਬ ਉਹ ਬੰਦੇ ਦੀ ਡਿਮਾਂਡ ਹੋਣੀ ਆ।
ਇਹ ਜਿਵੇਂ ਗ੍ਰੇਕ ਡਿਮਾਂਡ ਕਰ ਦਿੰਦਾ, ਉਸ ਹਿਸਾਬ ਨਾਲ ਬਣਾ ਦਿੰਦਾ।
ਅੱਛਾ। ਆ ਲੱਗਿਆ ਜੀ ਮੂਲਚੰਦ ਜੀ। ਤੇ ਬਾਈ ਦੀ ਉਮਰ ਘੱਟ ਆ ਤੇ ਤਜਰਬਾ ਜ਼ਿਆਦਾ ਹੈ ਜੀ, ਤੇ ਬਾਈ ਬਹੁਤ ਸੋਹਣਾ ਕੰਮ ਕਰਦਾ ਜੀ। ਬਹੁਤ ਹੀ ਸੋਹਣੀ ਬਾਈ ਨੇ ਇਹਨੂੰ ਟੱਚਿੰਗ ਦਿੱਤੀ ਹੋਈ ਆ ਹਰ ਸੰਦ ਨੂੰ। ਤੇ ਆਹ ਆਪਣੇ ਮੂਲਚੰਦ ਬਾਈ ਜੀ ਵੀ ਬਹੁਤ ਤਗੜੇ ਪੇਂਟਰ ਆ ਜੀ, ਬਹੁਤ ਸੋਹਣਾ ਰੰਗ ਕਰਦੇ ਆ ਜੀ। ਲਓ ਜੀ, ਹੁਣ ਆਪਾਂ ਜਾਂਦੇ ਹਾਂ ਜੀ ਘਰਾਂ ਨੂੰ। ਤੁਹਾਨੂੰ ਵੀਡੀਓਜ਼ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਇੱਦਾਂ ਹੀ ਅੱਗੇ ਵਧੀਆ ਵਧੀਆ ਵਲੋਗ ਲੈ ਕੇ ਆਉਂਦੇ ਰਵਾਂਗੇ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।